15-20 ਰੁਪਈਆਂ 'ਚ ਕਿਤਾਬ ਛਪਦੀ ਹੈ ਜਿਹੜੀ, ਉਹ 250-250, 300-300 ਦੀ ਹੈ।
ਹਾਂ।
ਤਾਂ ਹੀ ਤਾਂ ਫਿਰ 50% ਅਗਲੇ ਦੇ ਤੁਰੇ ਜਾਂਦੇ ਦੀ ਜੇਬ 'ਚ ਪਾ ਜਾਂਦੇ ਨੇ। ਕਾਰ ਤੇ ਆਉਂਦੇ ਨੇ, 50% ਕਮਿਸ਼ਨ ਜੇਬ 'ਚ ਪਾ ਕੇ ਤੁਰ ਜਾਂਦੇ ਨੇ। ਮੈਂ ਪ੍ਰਾਈਵੇਟ ਸਕੂਲ ਚਲਾਉਣਾ, ਮੇਰੇ ਕੋਲੇ ਵੀ ਆਉਂਦੇ ਨੇ ਦਾਣੇ ਸਿੱਟਣ ਵਾਲੇ, ਹਰ ਸਾਲ ਆਉਂਦੇ ਨੇ।
ਕਿਤਾਬਾਂ ਦੇ ਵਿੱਚੋਂ ਜਿੰਨਾ ਬਣਦਾ, ਮਤਲਬ 50% ਇੱਕ ਕਿਤਾਬ ਮਗਰ ਸਕੂਲ ਨੂੰ ਜਾਂਦਾ ਹੈ।
ਸਕੂਲ ਨੂੰ ਪ੍ਰਬੰਧਕਾਂ ਨੂੰ ਦਿੰਦੇ ਨੇ।
ਲੈਣ ਦੇਣ ਉਹਨਾਂ ਦੁਕਾਨਾਂ ਨਾਲ ਵੀ ਹੁੰਦਾ ਵੀ ਜੇ ਸਾਡੀ ਦੁਕਾਨ
ਬਿਲਕੁਲ, ਦੁਕਾਨਾਂ ਵਾਲੇ ਵੀ ਕਾਜੂ ਬਦਾਮ ਖਵਾਉਂਦੇ ਨੇ। CBSE ਵਾਲਿਆਂ ਦੇ ਬੋਰਡ ਇੱਕ ਹੈ ਤੇ ਸਕੂਲ ਜਿੰਨੇ ਨੇ ਉਹਨਾਂ 'ਚ ਸਾਰਿਆਂ 'ਚ ਕਿਤਾਬਾਂ ਅੱਡੋ ਅੱਡੀਆਂ। ਇਹਦਾ ਮਤਲਬ ਸਿਲੇਬਸ ਤਾਂ ਉਹਨਾਂ ਨੇ ਕੋਈ ਬਣਾਇਆ ਹੀ ਨਹੀਂ, ਜੇ ਨਹੀਂ ਬਣਾਇਆ ਤਾਂ ਉਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ। ਦੋ ਸਕੂਲਾਂ ਦੀਆਂ ਇੱਕੋ ਜਮਾਤ ਦੀਆਂ ਕਿਤਾਬਾਂ ਆਪਸ 'ਚ ਰਲਦੀਆਂ ਨਹੀਂ ਹਨ।
CBSE ਦੀਆਂ
ਬਿਲਕੁਲ, ਫਿਰ ਇਹ ਲੁੱਟੀ ਹੈ। 31 ਲੱਖ ਬੱਚਾ ਪੰਜਾਬ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ। ਜੇ ਆਪਾਂ ਇਹ ਵੀ ਮੰਨ ਲਈਏ ਵੀ 25 ਕੁ ਲੱਖ ਵਿਦਿਆਰਥੀ ਨੇ ਜਿਹੜੇ ਉਹ ਸਕੂਲਾਂ ਦੀਆਂ ਰਿਕਮੈਂਡ ਕੀਤੀਆਂ ਦੁਕਾਨਾਂ ਤੋਂ ਕਿਤਾਬਾਂ ਲੈਂਦੇ ਨੇ, ਤਾਂ 12.5 ਅਰਬ ਰੁਪਈਆ ਬਣਦਾ ਹੈ।
ਕਿਤਾਬਾਂ। 12.5 ਅਰਬ
ਹਾਂ, ਤੇ 6.25 ਅਰਬ ਜਿਹੜੀ ਇਹ ਸਿੱਧਾ ਇੱਕ ਕਮਿਸ਼ਨ ਦੇ ਰੂਪ 'ਚ ਜਾਂਦਾ ਹੈ।
ਸਕੂਲਾਂ ਨੂੰ।
ਬਿਲਕੁਲ। ਮੇਰੇ ਕੋਲ ਇੱਕ ਪਬਲਿਸ਼ਰ ਆਇਆ ਰਾਜਸਥਾਨ ਦਾ, ਮੈਨੂੰ ਕਹਿੰਦਾ ਜੀ ਆਪਣੀ ਨਵੀਂ ਫਰਮ ਆਈ ਹੈ ਤੇ ਕਿਤਾਬਾਂ ਸਾਡੀਆਂ ਲਵਾਓ। ਮੈਂ ਕਿਹਾ ਤੁਸੀਂ ਕਿੱਥੋਂ?
ਹੂੰ।
ਕਹਿੰਦੇ ਰਾਜਸਥਾਨ। ਮੈਂ ਕਿਹਾ ਭਾਈ ਸਾਹਿਬ ਤੁਹਾਡਾ ਪੰਜਾਬ ਨਾਲ ਕੀ ਸੰਬੰਧ, ਅਸੀਂ ਤਾਂ ਪੰਜਾਬੀ ਪੜ੍ਹਾਉਣੀ ਹੁੰਦੀ ਹੈ, ਤੁਸੀਂ ਕਿਵੇਂ ਛਾਪ ਦਿਓਗੇ? ਉਹ ਕਹਿੰਦਾ ਜੀ ਜਿਹੜੇ ਛਾਪਕ ਨੇ ਨਾ ਉਹ ਸਾਨੂੰ ਕਿਰਾਏ ਤੇ ਮਿਲ ਜਾਂਦੇ ਨੇ, ਉੱਪਰਲਾ ਪੰਨਾ ਹੀ ਬਦਲਣਾ ਹੁੰਦਾ ਕਹਿੰਦਾ ਅਸੀਂ, ਬਾਕੀ ਦਾ ਵਿੱਚ ਦਾ ਸਾਰਾ ਸਮਾਨ ਤਾਂ ਉਹੀ ਹੁੰਦਾ।
ਅੱਛਾ, ਕੱਲਾ ਉੱਤੋਂ ਹੀ ਬਦਲਦੇ ਆ ਬਸ, ਰੰਗ ਢੰਗ ਬਦਲਤਾ ਕੱਲਾ।
ਬਿਲਕੁਲ, ਉੱਤੋਂ ਹੀ ਬਦਲ, ਹਰ ਸਾਲ ਬਦਲਦੇ ਨੇ। ਇਹ ਤਾਂ ਜਿਵੇਂ ਕਾਰਾਂ ਦੀਆਂ ਕੰਪਨੀਆਂ ਨਹੀਂ ਹੈ, ਹਰ ਸਾਲ ਨਵਾਂ ਮਾਡਲ ਕੱਢਦੇ ਨੇ, ਇਹ ਕਿਤਾਬਾਂ ਦਾ ਨਵਾਂ ਮਾਡਲ ਕੱਢਦੇ ਨੇ।
ਹਾਂ ਹਾਂ।
ਵਰਦੀਆਂ ਵਾਲੇ ਵੀ ਮਾਨਤਾਨ ਕਰਦੇ ਨੇ, ਉਹ ਵੀ ਕੋਟ ਪਾ ਕੇ ਜਾਂਦੇ ਨੇ।
ਅੱਛਾ,
ਹਾਂ, ਜਾਕਟਾਂ ਕੋਟ ਦੇ ਕੇ ਜਾਂਦੇ ਨੇ ਉਹ ਵੀ, ਵੀ ਸਾਡੇ ਭੇਜ ਦਿਓ, ਭੇਜ ਦਿਓ, ਐਡਰੈਸ ਉਹੀ ਵੀ ਫਲਾਨੇ ਥਾਂ ਨਾਕਾ ਲੱਗਿਆ ਜੀ ਤੁਹਾਡਾ ਵਰਦੀ ਵਾਲਿਆਂ ਦਾ, ਉੱਥੇ ਪਹੁੰਚ ਜਾਓ।
ਵੀ ਵਰਦੀਆਂ ਸਾਡੀ ਦੁਕਾਨ ਤੋਂ ਹੀ ਸਮਾਇਓ ਜਾਂ। ਹਾਂ। ਚਲੋ ਕਿਤਾਬਾਂ ਹੀ ਤਾਂ ਆਪਾਂ ਮੰਨ ਲਿਆ, ਪਰ ਵਰਦੀਆਂ 'ਚ ਤਾਂ ਉਹੀ ਰੰਗ, ਉਹੀ ਸਭ ਕੁਝ ਉਹੀ ਹੁੰਦਾ।
ਨਹੀਂ ਨਹੀਂ ਜੀ, ਸਾਨੂੰ ਭਰਮ ਹੈ।
ਹਾਂ। ਅੱਛਾ ਜੀ।
ਹਾਂਜੀ, ਇਹ ਬਾਹਾਂ 'ਚ ਡੋਰੇ ਬਦਲ ਦਿੰਦੇ ਨੇ ਕੋਟੀਆਂ ਦੇ, ਵੀ ਸਾਡੇ ਬੱਚੇ ਦੇ ਡਬਲ ਡੋਰੇ ਵਾਲੀ ਨਹੀਂ ਪਾਈ ਜਾ, ਸਿੰਗਲ ਵਾਲੀ ਪਾਓ, ਕਿਉਂਕਿ ਡਬਲ ਵਾਲੇ ਨਾਲ ਤਾਂ ਫਿਰ ਉਹ ਕਿਸੇ ਦਾ ਕਤਲ ਵੀ ਕਰ ਸਕਦਾ ਜਿਹੜੇ ਦੇ ਬਾਂਹ ਤੇ ਡਬਲ ਡੋਰਾ ਹੋਊਗਾ। ਫਿਰ ਕਹਿੰਦੇ ਕਾਲਰ ਨੇ ਜਿਹੜੇ ਇੱਥੇ, ਉਹਦਾ ਵੀ ਉਹ ਜੇਬ ਤੇ ਜਿਹੜਾ ਉਹ ਲਾਇਆ ਹੁੰਦਾ ਲੋਗੋ, ਉਹ ਲੋਗੋ ਅਸੀਂ ਬਣਵਾਵਾਂਗੇ ਜੀ, ਹਰ ਸਾਲ ਲੋਗੋ ਬਦਲ ਦਿੰਦੇ ਨੇ।
ਹਾਂ। ਹਾਂਜੀ। ਲੋਗੋ ਜਿਹਾ। ਹਾਂ।